ਤੇ ਇੱਕ ਬੇਹੱਦ ਭਿਆਨਕ ਸੜਕ ਹਾਦਸੇ ਨਾਲ ਜੁੜੀ ਹੋਈ ਖਬਰ ਹੁਸ਼ਿਆਰਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਪਿੰਡ ਪਾਲਦੀ ਅੱਡਾ ਨਜ਼ਦੀਕ ਇੱਕ ਬੇਕਾਬੂ ਥਾਰ ਜੋ ਦਰਖਤ ਦੇ ਨਾਲ ਜਾ ਟਕਰਾਉਂਦੀ ਹੈ ਤੇ ਬੇਹੱਦ ਜ਼ੋਰਦਾਰ ਟੱਕਰ ਦੇ ਵਿੱਚ ਜਿਹੜੀ ਕਿ ਥਾਰ ਗੱਡੀ ਦੇ ਪਰਖੱਚੇ ਉੱਡ ਜਾਂਦੇ ਨੇ। ਮੌਕੇ ਦੀਆਂ ਤਸਵੀਰਾਂ ਦੇਖ ਕੇ ਤੁਸੀਂ ਵੀ ਦੰਗ ਰਹਿ ਜਾਓਗੇ ਕਿਵੇਂ ਜਿਹੜੀ ਕਿ ਗੱਡੀ ਉਹ ਚਕਨਾਚੂਰ ਹੋ ਚੁੱਕੀ ਹੈ ਤੇ ਬੇਹੱਦ ਭਿਆਨਕ ਹਾਦਸੇ ਦੇ ਵਿੱਚ ਦੋ ਜਿਗਰੀ ਯਾਰਾਂ ਦੀ ਮੌਤ ਹੋ ਚੁੱਕੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਜਿਹੜੀ ਕਿ ਥਾਰ ਗੱਡੀ ਹੈ ਉਹ ਤੇਜ਼ ਰਫ਼ਤਾਰ ਹੋਣ ਦੇ ਚਲਦਿਆਂ ਆਪਣਾ ਸੰਤੁਲਨ ਗਵਾ ਬੈਠਦੀ ਹੈ, ਜਿਸ ਕਰਕੇ ਇਹ ਵੱਡਾ ਭਿਆਨਕ ਹਾਦਸਾ ਵਾਪਰ ਜਾਂਦਾ ਹੈ। ਪਿੰਡ ਮਹਿਲਪੁਰ ਫਗਵਾੜਾ ਰੋਡ ਤੇ ਇਹ ਜਿਹੜੀ ਕਿ ਵੱਡੀ ਦੁਰਘਟਨਾ ਹੋਈ ਹੈ ਅਤੇ ਇਹ ਜਾਣਕਾਰੀ ਮਿਲੀ ਹੈ ਕਿ ਪਿੰਡ ਟਾਡਾ ਖੁਰਦ ਦੇ ਸਰਪੰਚ ਗੁਰਦੀਪ ਸਿੰਘ ਦਾ ਲੜਕਾ ਹਰਸ਼ਮਾਨ ਆਪਣੇ ਦੋਸਤ ਦੇ ਨਾਲ ਥਾਰ ਗੱਡੀ, ਜਿਸ ਦਾ number P B zero eight F C zero zero seven nine ਹੈ, ਉਸ ਦੇ ਵਿੱਚ ਸਵਾਰ ਹੋ ਕੇ ਮਹਿਲਪੁਰ ਤੋਂ ਆਪਣੇ ਪਿੰਡ ਟਾਡਾ ਖੁਰਦ ਜਾ ਰਿਹਾ ਹੁੰਦਾ ਹੈ ਕਿ ਰਸਤੇ ਦੇ ਵਿੱਚ ਪਾਲਦੀ ਆਲੂ ਵਾਲੇ ਸਟੋਰ ਦੇ ਕੋਲ ਗੱਡੀ ਅਚਾਨਕ ਬੇਕਾਬੂ ਹੋ ਜਾਂਦੀ ਹੈ ਅਤੇ ਇਹ ਜਿਹੜੀ ਕਿ ਥਾਰ ਗੱਡੀ ਹੈ ਉਹ ਫਿਰ ਰਸਤੇ ਦੇ ਵਿੱਚ ਸਾਈਡ ਤੇ ਉੱਪਰ ਲੱਗੇ ਦਰਖਤ ਦੇ ਨਾਲ ਟਕਰਾ ਜਾਂਦੀ ਹੈ, ਜਿਸ ਕਰਕੇ ਜ਼ੋਰਦਾਰ ਇਹ ਭ- ਭਿਆਨਕ ਹਾਦਸਾ ਵਾਪਰ ਜਾਂਦਾ ਹੈ। ਤੇ ਜਿਵੇਂ ਹੀ ਇਹ ਘਟਨਾ ਵਾਪਰਦੀ ਹੈ ਤਾਂ ਆਸ-ਪਾਸ ਦੇ ਜਿਹੜੇ ਕਿ ਲੋਕ ਨੇ ਉਹ ਘਟਨਾ ਵਾਲੀ ਥਾਂ ਦੇ ਉੱਪਰ ਜਦੋਂ ਜਾ ਕੇ ਦੇਖਦੇ ਨੇ ਤਾਂ ਉਸ ਰੂਹ ਕੰਬਾਊ ਹਾਦਸੇ ਨੂੰ ਵੇਖ ਕੇ ਉਹਨਾਂ ਦੇ ਵੀ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ ਅਤੇ ਉਹਨਾਂ ਦੇਖਿਆ ਕਿ ਗੱਡੀ ਜਿਸ ਦੇ ਪਰਖੱਚੇ ਉੜੇ ਹੋਏ ਨੇ ਉਸ ਦੇ ਵਿੱਚ ਦੋ ਨੌਜਵਾਨ ਸਵਾਰ ਨੇ ਅਤੇ ਉਹਨਾਂ ਨੂੰ ਗੰਭੀਰ ਹਾਲਤ ਦੇ ਵਿੱਚ ਜਦੋਂ ਬਾਹਰ ਕੱਢਿਆ ਜਾਂਦਾ ਹੈ ਤਾਂ ਦੱਸਿਆ ਜਾਂਦਾ ਹੈ ਕਿ ਸਰਪੰਚ ਦਾ ਲੜਕਾ ਹਰਸ਼ਮਾਨ ਦੀ ਤਾਂ ਮੌਕੇ ਤੇ ਹੀ ਜਾਨ ਚਲ ਗਈ, ਜਦਕਿ ਉਸ ਦੇ ਦੋਸਤ ਨੂੰ ਹਸਪਤਾਲ ਦੇ ਵਿੱਚ ਜਦੋਂ ਇਲਾਜ ਲਈ ਲਿਜਾਇਆ ਗਿਆ ਤਾਂ ਉੱਥੇ ਉਸਨੇ ਦਮ ਤੋੜ ਦਿੱਤਾ ਹੈ। ਇਸ ਪੂਰੇ ਘਟਨਾਕ੍ਰਮ ਨੂੰ ਲੈ ਕੇ ਪੁਲਿਸ ਦੇ ਵੱਲੋਂ ਹੁਣ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਨਾਲ ਹੀ ਇਸ ਪੂਰੇ ਮਾਮਲੇ ਨੂੰ ਲੈ ਕੇ ਬਾਕਾਇਦਾ ਜੋ ਜਾਂਚ ਅਧਿਕਾਰੀ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ, ਉਹਨਾਂ ਜ਼ਿਕਰ ਕੀਤਾ ਹੈ ਕਿ ਹਾਦਸੇ ਦੀ ਵਜ੍ਹਾ ਤੇਜ਼ ਰਫ਼ਤਾਰ ਹੈ।
ਸਰਕਾਰੀ ਹਸਪਤਾਲ ਮਾਲਪੁਰ ਚੇਟਾ ਆਈ ਸੀਗੀ ਤਾਂ ਚੇਟਾ ਸੀ ਜਿਹੜਾ ਪਾਲ ਦੀ ਅੱਡੇ 'ਚ ਐਕਸੀਡੈਂਟ ਹੋਇਆ ਸੀ। ਅਸੀਂ ਜਦੋਂ ਮੌਕੇ 'ਤੇ ਗਏ ਆ, ਉਹ ਸਭ ਤੋਂ ਪਹਿਲਾਂ ਇਹਨਾਂ ਨੇ ਇੱਕ ਹੁਸ਼ਿਆਰਪੁਰ ਰੈਫਰ ਕਰਤਾ ਸੀ, ਇੱਕ ਲੁਧਿਆਣੇ ਡੀ ਐਮ ਸੀ ਰੈਫਰ ਕਰਤਾ ਸੀ। ਜਿਹੜਾ ਹੁਣ ਸਾਨੂੰ ਪਤਾ ਲੱਗਾ ਵੀ ਜਿਹੜੇ ਦੋਵਾਂ ਦੀ ਮੌਤ ਹੋ ਚੁੱਕੀ ਹੈ।
ਕਿਹੜੀ ਗੱਡੀ ਕਿਹੜੀ ਸੀ ਸਰ?
ਗੱਡੀ ਸੀਗੀ ਆਪਣੇ ਦੂਜੀ ਥਾਰ ਗੱਡੀ ਸੀਗੀ। ਤਾਂ ਬਾਕੀ ਉਹਨਾਂ ਦੇ ਪਰਿਵਾਰ ਆਉਣ 'ਤੇ ਜੋ ਬਣਦੀ ਕਾਰਵਾਈ ਕਾਨੂੰਨੀ ਕੀਤੀ ਕੀਤੀ ਜਾਵੇ।